ਹਾਂਜੀ ਦੋਸਤੋ, ਸਤਿ ਸ੍ਰੀ ਅਕਾਲ। ਅੱਜ ਆਪਾਂ ਇੱਕ ਗੰਭੀਰ ਮੁੱਦੇ ਦੇ ਉੱਤੇ ਗੱਲ ਕਰਾਂਗੇ। ਸਰੀਰ ਦੇ ਜੋ ਆਪਾਂ ਨੂੰ ਤਕਲੀਫਾਂ ਆਉਂਦੀਆਂ, ਦੁੱਖ ਆਉਂਦੇ ਆ, ਕਿਵੇਂ ਆਉਂਦੇ ਆ, ਕੀ ਕਾਰਨ ਹੋ ਸਕਦਾ ਵਾ? ਆਪਾਂ ਕਾਹਲ ਬਹੁਤ ਕਰਦੇ ਆ। ਅੱਜ ਕੱਲ੍ਹ ਸਮਾਂ ਹੀ ਇਸ ਤਰ੍ਹਾਂ ਦਾ ਵੀ ਬੰਦੇ ਨੂੰ ਕਾਹਲੀ ਬਹੁਤ ਹੋ ਜਾਂਦੀ ਹੈ ਕੰਮਾਂ ਕਾਰਾਂ ਦੀ, ਵੀ ਆਹ ਵੀ ਕਰ ਲਾਂ, ਉਹ ਵੀ ਕਰ ਲਾਂ, ਇੱਧਰੋਂ ਵੀ ਪੈਸੇ ਆ ਜਾਣ, ਐਂ ਹੋ ਜੇ ਜਾਂ ਹੋ ਜੇ, ਕੰਮਾਂ ਕਾਰਾਂ ਦੇ ਸਿਲਸਿਲੇ ਦੇ ਵਿੱਚ, ਪਰਿਵਾਰ ਦੇ ਵਿੱਚ ਵੀ। ਸੋ ਇਹਨਾਂ ਕਾਰਨਾਂ ਦੇ ਕਰਕੇ ਦਿਮਾਗ ਆ ਜਿਹੜਾ ਉਹ ਸਟ੍ਰੈਸ ਦੇ ਵਿੱਚ ਹੋਣਾ ਸ਼ੁਰੂ ਹੋ ਜਾਂਦਾ ਵਾ। ਚਾਹੇ ਆਪਾਂ ਕੋਈ ਨੌਕਰੀ ਪੇਸ਼ਾ ਆਦਮੀ ਆ, ਚਾਹੇ ਆਪਣਾ ਕੋਈ ਆਪਦਾ ਖੁਦ ਦਾ ਬਿਜ਼ਨਸ ਆ, ਜਦੋਂ ਦਿਮਾਗ ਆਪਣਾ ਸਟ੍ਰੈਸ ਦੇ ਵਿੱਚ ਰਹਿਣ ਲੱਗ ਗਿਆ ਤਾਂ ਉਹਦੇ ਵਿੱਚ ਰਸਾਇਣ ਪੈਦਾ ਹੁੰਦੇ ਆ ਇੱਕ। ਅੱਗੇ ਵੀ ਆਪਾਂ ਕਹਿ ਚੁੱਕੇ ਆ, ਦੇਖਿਆ ਸੀ ਪਿਛਲੀ ਵੀਡੀਓ ਮੇਰੀ ਵੀ, ਆਪਾਂ ਜੋ ਵੀ ਸੋਚਦੇ ਆ ਉਸ ਹਿਸਾਬ ਦਾ ਹੀ ਦਿਮਾਗ ਕਿਰਿਆ ਜਿਹੜੀ ਕਰਨੀ ਸ਼ੁਰੂ ਕਰ ਦਿੰਦਾ ਵਾ। ਤੇ ਉਹ ਦਿਮਾਗ ਜੋ ਵੀ ਉਪਜ ਕਰਦਾ ਵਾ, ਉਹਦਾ ਸਾਈਡ ਇਫੈਕਟ ਆਪਣੇ ਸਰੀਰ ਦੇ ਉੱਤੇ ਪੈਣਾ ਹੀ ਪੈਣਾ ਵਾ। ਜੋ ਲਗਾਤਾਰ ਆਪਾਂ ਸਟ੍ਰੈਸ 'ਚ ਰਵਾਂਗੇ, ਕਾਹਲ 'ਚ ਰਵਾਂਗੇ, ਤੇ ਸਹੀ ਤਰੀਕੇ ਨਾਲ ਆਪਣੀ ਸੋਚਣ ਸ਼ਕਤੀ ਹੈ ਜਿਹੜੀ, ਉਹ ਵੀ ਕੰਮ ਕਰਨੋਂ ਹਟ ਜਾਂਦੀ ਆ। ਆਪਣੇ ਦਿਮਾਗ ਦੇ ਵਿੱਚ ਇੱਕ ਭਾਗ ਹੁੰਦਾ ਵਾ ਜਿਹੜਾ ਫੈਸਲੇ ਲੈਂਦਾ ਵਾ। ਕੋਈ ਵੀ ਆਪਾਂ ਕੰਮ ਕਾਰ ਕਰਦੇ ਆ ਜਾਂ ਕੋਈ ਬਿਜ਼ਨਸ ਆ ਆਪਣਾ, ਉਹਦੇ ਵਿੱਚ ਜਦੋਂ ਆਪਣਾ ਕੋਈ ਫੈਸਲਾ ਲੈਣਾ ਹੁੰਦਾ, ਕਈ ਵਾਰੀ ਆਪਣਾ ਦਿਮਾਗ ਆ ਜਿਹੜਾ ਉਹ ਸਹੀ ਢੰਗ ਨਾਲ ਵਰਕ ਨਹੀਂ ਕਰ ਪਾਉਂਦਾ, ਉਸ ਨੂੰ ਡਿਸੀਜਨ ਲੈਣ ਦੇ ਵਿੱਚ ਦਿੱਕਤ ਪਰੇਸ਼ਾਨੀ ਆ ਜਾਂਦੀ ਆ ਤੇ ਆਪਣੇ ਘਰ ਪਰਿਵਾਰ 'ਚ ਵੀ ਉਸ ਵਜ੍ਹਾ ਦੇ ਨਾਲ ਤਣਾਅ ਰਹਿਣ ਲੱਗ ਜਾਂਦਾ, ਆਪਣਾ ਬਿਜ਼ਨਸ ਤੇ ਵੀ ਉਹਦਾ ਫਰਕ ਪੈਂਦਾ ਵਾ। ਤੁਸੀਂ ਬਿਜ਼ਨਸ 'ਚ ਕਾਮਯਾਬ ਨਹੀਂ ਹੁੰਦੇ, ਜਾਂ ਨੌਕਰੀ ਪੇਸ਼ਾ ਆਦਮੀ ਆ ਜਿਹੜੇ ਉਹ ਵੀ ਜ਼ਿਆਦਾ ਖਿਝੇ ਖਿਝੇ ਰਹਿੰਦੇ ਆ, ਥਕਾਵਟ ਮਹਿਸੂਸ ਹੁੰਦੀ ਆ, ਦਿਮਾਗੀ ਅਸੰਤੁਲਨ ਵਿਗੜ ਜਾਂਦਾ ਵਾ, ਜਿਹਦੇ ਕਾਰਨ ਨੀਂਦ ਵੀ ਪ੍ਰੋਪਰ ਸਹੀ ਢੰਗ ਨਾਲ ਨਹੀਂ ਆਉਂਦੀ। ਪਰਿਵਾਰ ਦੇ ਵਿੱਚ ਰਿਲੇਸ਼ਨ ਆ ਜਿਹੜੇ ਉਹ ਖਰਾਬ ਹੋਣੇ ਸ਼ੁਰੂ ਹੋ ਜਾਂਦੇ ਆ, ਤੁਹਾਡੇ ਬੱਚਿਆਂ ਦੇ ਨਾਲ, ਤੁਹਾਡੇ ਪਾਰਟਨਰ ਦੇ ਨਾਲ ਵੀ ਤੁਹਾਡਾ ਜਿਹੜਾ ਟਾਈਮ ਆ ਉਹ ਚੰਗੀ ਤਰ੍ਹਾਂ ਸਪੈਂਡ ਨਹੀਂ ਹੁੰਦਾ ਤੇ ਤੁਸੀਂ ਹਰ ਵਕਤ ਖਿਝੇ ਖਿਝੇ ਰਹਿੰਦੇ ਹੋ, ਜਿਸ ਕਾਰਨ ਤੁਹਾਡੀ ਪੂਰੀ ਜ਼ਿੰਦਗੀ ਆ ਜਿਹੜੀ ਉਹ ਬੇਕਾਰ ਹੋ ਜਾਂਦੀ ਆ। ਤੇ ਉਹਨਾਂ ਚੀਜ਼ਾਂ ਨੂੰ ਕਿਵੇਂ ਕੰਟਰੋਲ 'ਚ ਕਰਨਾ ਵਾ, ਉਹ ਸਟ੍ਰੈਸ ਨੂੰ ਆਪਾਂ ਕਿਵੇਂ ਦੂਰ ਕਰ ਸਕਦੇ ਆ, ਉਹਦੇ ਵਾਸਤੇ ਅੱਜ ਮੈਂ ਤੁਹਾਨੂੰ ਬਹੁਤ ਕੰਮ ਦੀਆਂ ਗੱਲਾਂ ਦੱਸੂੰਗਾ ਤੇ ਜ਼ਰੂਰ ਧਿਆਨ ਦਿਓ। ਸੋ ਕਾਹਲ ਦੇ ਵਿੱਚ ਤੁਸੀਂ ਕੋਈ ਕੰਮ ਨਹੀਂ ਕਰਨਾ। ਕਾਹਲੀ ਦੇ ਨਤੀਜੇ ਹਮੇਸ਼ਾ ਮਾੜੇ ਹੁੰਦੇ ਆ। ਹੌਲੀ ਹੌਲੀ ਆਪਦੇ ਦਿਮਾਗ ਦੇ ਹਿਸਾਬ ਦੇ ਨਾਲ ਸੋਚਣ ਸ਼ਕਤੀ ਤੋਂ ਕੰਮ ਲੈ ਕੇ ਤੁਸੀਂ ਕੰਮ ਕਰਨਾ ਵਾ। ਤੇ ਪਰ ਜਿਹੜਾ ਇੱਕ ਦਿਮਾਗ ਆ ਚੀਜ਼ ਪੈਦਾ ਕਰਦਾ ਹੁੰਦਾ ਵਾ, ਜਿਹਦੇ ਕਾਰਨ ਤੁਹਾਨੂੰ ਸਹੀ ਫੈਸਲੇ ਲੈਣ ਦੇ ਵਿੱਚ ਦਿੱਕਤ ਪਰੇਸ਼ਾਨੀ ਆ ਜਾਂਦੀ ਆ। ਕਿਉਂ ਇਸ ਤਰ੍ਹਾਂ ਕਿਉਂ ਹੁੰਦਾ ਵਾ, ਉਹ ਮੈਂ ਤੁਹਾਨੂੰ ਦੱਸਦਾ ਵਾਂ ਵੀ ਕਿਹੜੀ ਚੀਜ਼ ਦੇ ਨਾਲ ਉਹ ਸਟ੍ਰੈਸ ਆ ਜਿਹੜੀ ਉਹ ਤੁਸੀਂ ਦੂਰ ਕਰ ਸਕਦੇ ਹੋ। ਇਹ ਸਭ ਦਾ ਕਾਰਨ ਤੁਹਾਡਾ ਜਿਹੜਾ ਸਰੀਰ ਦੇ ਵਿੱਚ ਤੇਜ਼ਾਬ ਬਣਦਾ, ਉਹ ਵੀ ਹੋ ਸਕਦਾ ਵਾ।
ਐਸਿਡ ਵਾਲੀਆਂ ਚੀਜ਼ਾਂ, ਜੋ ਵੀ ਐਸਿਡ ਬਣਾਉਂਦੇ ਆ, ਜ਼ਿਆਦਾ ਮਸਾਲੇਦਾਰ ਭੋਜਨ ਆ ਜਿਹੜੇ, ਉਹਨਾਂ ਨੂੰ ਵਰਤਣਾ ਬੰਦ ਕਰ ਦਿਓ। ਉਹਨਾਂ ਨੂੰ ਜਿਵੇਂ ਆਪਾਂ ਫਾਸਟ ਫੂਡ ਖਾ ਲੈਂਦੇ ਆ ਜਾਂ ਕਰਾਰੀ ਚੀਜ਼ ਭਾਲਦੇ ਆ, ਮਸਾਲੇਦਾਰ ਚੀਜ਼ ਭਾਲਦੇ ਆ, ਤਾਂ ਉਹਨਾਂ ਦੀ ਆਦਤ ਆ ਜਿਹੜੀ ਹੌਲੀ ਹੌਲੀ ਘੱਟ ਕਰ ਦਿਓ। ਤੁਹਾਡਾ ਜਦੋਂ ਐਸਿਡ ਬਣਨਾ ਸਹੀ ਹੋ ਗਿਆ, ਕਿਉਂਕਿ ਐਸਿਡ ਵੀ ਜ਼ਰੂਰੀ ਆ ਸਰੀਰ ਵਾਸਤੇ, ਪਰ ਜਦੋਂ ਜ਼ਿਆਦਾ ਮਾਤਰਾ 'ਚ ਬਣ ਜਾਂਦਾ, ਤੇਜ਼ਾਬ ਜ਼ਿਆਦਾ ਮਾਤਰਾ 'ਚ ਬਣਨ ਲੱਗ ਜਾਂਦਾ, ਤਾਂ ਉਹਦਾ ਪ੍ਰਭਾਵ ਆ ਜਿਹੜਾ ਆਪਣਾ ਸਾਰੀ ਪਾਚਨ ਕਿਰਿਆ ਦੇ ਉੱਤੇ ਪੈਂਦਾ ਵਾ, ਜਿਹਦੇ ਕਾਰਨ ਜਿਹੜਾ ਖੂਨ ਦਾ ਵਹਾਅ ਵਾ ਉਹ ਸਹੀ ਢੰਗ ਦੇ ਨਾਲ ਕੰਮ ਨਹੀਂ ਕਰਦਾ, ਹਵਾ ਦਾ ਵਹਾਅ ਸਰੀਰ ਦੇ ਵਿੱਚ ਆ ਉਹ ਵੀ ਸਹੀ ਢੰਗ ਦੇ ਨਾਲ ਕੰਮ ਨਹੀਂ ਕਰਦਾ। ਸੋ ਇਸ ਚੀਜ਼ ਨੂੰ ਦੂਰ ਕਰਨ ਵਾਸਤੇ ਇੱਕ ਆਯੁਰਵੈਦ ਦੇ ਵਿੱਚ ਬਹੁਤ ਵਧੀਆ ਚੀਜ਼ ਹੈ। ਤੁਸੀਂ ਇਹ ਦੇਖਿਆ ਹੀ ਹੋਣਾ, ਆਮ ਹੀ ਤੁਸੀਂ ਸੁਣਦੇ ਹੋਵੋਗੇ ਵੀ ਜਿਹੜੀ ਅਸਵਗੰਧਾ ਵਾ, ਅਸਵਗੰਧਾ ਆ ਦੇਖੋ, ਆਹ ਅਸਵਗੰਧਾ ਹੁੰਦੀ ਤੁਸੀਂ ਦੇਖੀ ਹੋਣੀ ਆ, ਆਮ ਪੰਸਾਰੀ ਦੀਆਂ ਦੁਕਾਨਾਂ ਤੋਂ, ਕਰਿਆਨੇ ਵਾਲਿਆਂ ਤੋਂ ਮਿਲ ਜਾਂਦੀ ਹੈ ਅਸਵਗੰਧਾ। ਆਪਾਂ ਵੈਸੇ ਵੀ ਘਰੇ ਜਦੋਂ ਪੰਜੀਰੀ ਵਗੈਰਾ ਬਣਾਉਂਦੇ ਆ ਤਾਂ ਅਸਵਗੰਧਾ ਦਾ ਸੇਵਨ ਜ਼ਰੂਰ ਵਿੱਚ ਕਰਦੇ ਆ। ਅਸਵਗੰਧਾ ਦਾ ਇਸਤੇਮਾਲ ਆਪਣਾ ਜ਼ਰੂਰ ਕੀਤਾ ਜਾਂਦਾ, ਚਾਹੇ ਥੋੜੀ ਮਾਤਰਾ 'ਚ ਕਰੀਏ ਆਪਾਂ। ਤੇ ਅਸਵਗੰਧਾ ਇੱਕ ਬਹੁਤ ਵਧੀਆ ਆਯੁਰਵੈਦਿਕ ਚੀਜ਼ ਆ। ਤੇ ਇੱਕ ਤਾਂ ਆਪਾਂ ਇਹਦੀ ਵਰਤੋਂ ਕਰਨੀ ਆ ਤੇ ਇੱਕ ਆਪਾਂ ਕਰਨੀ ਆ ਬ੍ਰਹਮੀ ਬੂਟੀ ਦੀ ਵਰਤੋਂ। ਆਹ ਦੇਖੋ, ਬ੍ਰਹਮੀ ਬੂਟੀ ਪਈ ਆ ਆਪਣੇ ਕੋਲੇ, ਬ੍ਰਹਮੀ ਬੂਟੀ। ਇਹੀ ਚੀਜ਼ਾਂ ਬਣਾ ਕੇ ਕੈਪਸੂਲ ਬਣਾਏ ਜਾਂਦੇ ਆ, ਕੈਪਸੂਲ ਬਣਾਏ ਜਾਂਦੇ ਆ। ਤੇ ਜਿਵੇਂ ਕਈ ਜਦ ਨਹੀਂ ਇਹਨਾਂ ਕੋਲ ਟਾਈਮ ਹੁੰਦਾ ਵੀ ਇੰਨੀਆਂ ਜੜੀਆਂ ਬੂਟੀਆਂ ਕੁੱਟਣੀਆਂ ਕਰਨੀਆਂ, ਤਾਂ ਉਹਦੇ ਵਾਸਤੇ ਆਪਣੇ ਕੋਲੇ ਆਪਾਂ ਆਯੁਰਵੈਦ ਦੇ ਨਾਲ ਨਾਲ ਇਲੈਕਟ੍ਰੋ ਹੋਮੋਪੈਥੀ ਦੀ ਵੀ ਪ੍ਰੈਕਟਿਸ ਕਰਦੇ ਆ, ਤੇ ਉਹਦੇ ਵਿੱਚ ਨੋ ਸਟ੍ਰੈਸ ਨਾਂ ਦੇ ਕੈਪਸੂਲ ਆਉਂਦੇ ਆ, ਜਿਹਦੇ ਵਿੱਚ ਬ੍ਰਹਮੀ, ਅਸਵਗੰਧਾ ਵਗੈਰਾ ਤੇ ਹੋਰ ਚੀਜ਼ਾਂ ਵੀ ਪਾ ਕੇ ਬਹੁਤ ਵਧੀਆ ਮਿਸ਼ਰਣ ਬਣਾਇਆ ਗਿਆ ਵਾ ਇਹਨਾਂ ਕੈਪਸੂਲਾਂ ਦਾ, ਤੇ ਵਧੀਆ ਰਿਜ਼ਲਟ ਹੈ ਇਹਦੇ ਵੀ ਮਿਲਦੇ। ਸਵੇਰੇ ਸ਼ਾਮ ਤੁਸੀਂ ਇੱਕ ਇੱਕ ਕੈਪਸੂਲ ਦੀ ਵਰਤੋਂ ਕਰਕੇ ਦੇਖਿਓ, ਬਾਕਮਾਲ ਰਿਜ਼ਲਟ ਮਿਲਣਗੇ। ਜੇ ਤੁਸੀਂ ਦਵਾਈਆਂ ਦੇ ਚੱਕਰ 'ਚ ਨਹੀਂ ਪੈਣਾ ਚਾਹੁੰਦੇ, ਆਪਦੇ ਘਰੇ ਤਿਆਰ ਕਰਨਾ ਚਾਹੁੰਦੇ ਹੋ ਜਾਂ ਦੇਸੀ ਤਰੀਕੇ ਨਾਲ, ਆਯੁਰਵੈਦਿਕ ਤਰੀਕੇ ਨਾਲ ਆਪਦੀ ਇਸ ਸਮੱਸਿਆ ਦਾ ਸਮਾਧਾਨ ਕਰਨਾ ਚਾਹੁੰਦੇ ਹੋ, ਹੱਲ ਕਰਨਾ ਚਾਹੁੰਦੇ ਹੋ, ਤਾਂ ਅਸਵਗੰਧਾ ਲੈ ਲਓ ਤੁਸੀਂ। ਅਸਵਗੰਧਾ ਬਾਜ਼ਾਰ ਦੇ ਵਿੱਚੋਂ ਆਮ ਹੀ ਮਿਲ ਜਾਂਦੀ ਹੈ ਤੇ ਨਾਲ ਤੁਸੀਂ ਬ੍ਰਹਮੀ ਬੂਟੀ ਲੈ ਲੈਣੀ ਹੈ। ਸਿਰਫ ਦੋ ਹੀ ਚੀਜ਼ਾਂ ਲੈ ਲਓ, ਜ਼ਿਆਦਾ ਚੱਕਰਾਂ 'ਚ ਪੈਣ ਦੀ ਲੋੜ ਨਹੀਂ ਗੀ। ਬ੍ਰਹਮੀ ਬੂਟੀ ਦੇਖ ਕੇ ਲੈ ਲਓ, ਕਰਿਆਨੇ ਵਾਲੀ ਦੁਕਾਨ ਤੋਂ, ਪੰਸਾਰੀ ਵਾਲੀ ਦੁਕਾਨ ਤੋਂ ਮਿਲ ਜੂਗੀ। ਤੇ ਦੋਨਾਂ ਨੂੰ ਬਰਾਬਰ ਮਾਤਰਾ 'ਚ ਲੈ ਕੇ ਕੁੱਟ ਲੈਣਾ ਤੁਸੀਂ, ਪੀਸ ਲੈਣਾ ਵਾ, ਕੱਪੜ ਛਾਣ ਕਰ ਲੈਣਾ ਵਾ, ਬਿਲਕੁਲ ਬਰੀਕ ਪਾਊਡਰ ਬਣਾ ਲੈਣਾ ਵਾ। ਤਾਂ ਇਹਦਾ ਦੋਨਾਂ ਨੂੰ ਮਿਕਸ ਕਰਕੇ ਤੁਸੀਂ ਅੱਧਾ ਚਮਚਾ ਸਵੇਰੇ, ਅੱਧਾ ਚਮਚਾ ਸ਼ਾਮ ਨੂੰ ਕੋਸੇ ਦੁੱਧ ਨਾਲ ਲੈਣਾ ਇਹਦਾ। ਸਿਰਫ ਅੱਧਾ ਚਮਚਾ ਲੈਣਾ, ਥੋੜੀ ਮਾਤਰਾ ਲੈਣੀ ਆ ਆਪਾਂ ਇਹਦੀ, ਤੇ ਅੱਧਾ ਚਮਚਾ ਬਹੁਤ ਹੋ ਜਾਂਦਾ ਵਾ ਇਹਦੇ ਨਾਲ। ਚੀਜ਼ਾਂ ਆਪਦੀ ਨਿਗਰਾਨੀ ਦੇ ਵਿੱਚ ਬਣਾਈਆਂ ਹੋਣਗੀਆਂ, ਸਾਹਮਣੇ ਬਣਾਈਆਂ ਹੋਣਗੀਆਂ, ਤਾਂ ਉਹਨਾਂ ਦਾ ਸੇਵਨ ਆ ਜਿਹੜਾ ਥੋੜੀ ਮਾਤਰਾ ਦੇ ਵਿੱਚ ਹੀ ਕੀਤਾ ਹੋਇਆ ਤੁਹਾਨੂੰ ਬਹੁਤ ਵੱਡਾ ਲਾਭ ਦੇ ਸਕਦਾ ਵਾ, ਤੁਹਾਡਾ ਕਾਰੋਬਾਰ ਦੁਬਾਰੇ ਚੱਲ ਸਕਦਾ ਵਾ, ਤੁਹਾਡਾ ਨੌਕਰੀ ਦੇ ਵਿੱਚ ਜਿਹੜਾ ਖਿਝਣਾ ਪਾਣਾ, ਆਪਾਂ ਖਿਝ ਜਾਂਦੇ ਆ ਕਿਸੇ ਗੱਲ ਤੋਂ, ਮਾੜੀ ਮਾੜੀ ਗੱਲ ਤੋਂ, ਜਾਂ ਚੰਗੀ ਤਰ੍ਹਾਂ ਆਪਾਂ ਵਰਕ ਨਹੀਂ ਕਰ ਪਾਉਂਦੇ, ਦਿਮਾਗ ਠੰਡਾ ਨਹੀਂ ਰਹਿੰਦਾ, ਤਾਂ ਬ੍ਰਹਮੀ ਬੂਟੀ ਸਾਰਿਆਂ ਨਾਲੋਂ ਵਧੀਆ ਹੁੰਦੀ ਹੈ ਇਹਦੇ ਵਾਸਤੇ। ਤੁਸੀਂ ਇਸ ਨੂੰ ਵਰਤ ਸਕਦੇ ਹੋ, ਇਹਨਾਂ ਦਾ ਕੋਈ ਚੀਜ਼ਾਂ ਦਾ ਸਾਈਡ ਇਫੈਕਟ ਨਹੀਂ ਹੈਗਾ। ਥੋੜੀ ਮਾਤਰਾ 'ਚ ਅਗਰ ਤੁਸੀਂ ਹਿਸਾਬ ਦੇ ਨਾਲ ਲਵੋਗੇ, ਅੱਧਾ ਚਮਚਾ ਸਿਰਫ, ਇਹ ਦੋਨੇ ਜਿਹੜੀਆਂ ਬੂਟੀਆਂ ਤੁਸੀਂ ਕੁੱਟ ਕੇ ਚੰਗੀ ਤਰ੍ਹਾਂ ਪੀਸ ਕੇ ਸਿਰਫ ਅੱਧਾ ਚਮਚਾ ਤੁਸੀਂ ਸਵੇਰੇ ਸ਼ਾਮ ਕੋਸੇ ਦੁੱਧ ਨਾਲ ਲੈਣਾ ਵਾ। ਤੇ ਜੇ ਕੋਈ ਵੀਰ ਨਹੀਂ ਇੰਨਾ ਕਰਨਾ ਚਾਹੁੰਦਾ, ਨਹੀਂ ਕਰ ਸਕਦਾ, ਤਾਂ ਉਹ ਕੈਪਸੂਲ ਵੀ ਆਪਣੇ ਤੋਂ ਮੰਗਾ ਸਕਦਾ। ਨੋ ਸਟ੍ਰੈਸ ਦੇ ਬਹੁਤ ਵਧੀਆ ਰਿਜ਼ਲਟ, ਬਾਕਮਾਲ ਰਿਜ਼ਲਟ ਆ DLC company ਦੇ। ਤੇ ਜੇ ਤੁਸੀਂ ਇਹ ਨੁਕਤਾ ਆਪਦੇ ਘਰੇ ਤਿਆਰ ਕਰਕੇ ਵਰਤਣਾ ਚਾਹੁੰਦੇ ਹੋ, ਤਾਂ ਘਰੇ ਵੀ ਤੁਸੀਂ ਬਣਾ ਕੇ ਇਹਨੂੰ ਵਰਤੋਂ ਇਹਦੀ ਕਰਕੇ ਦੇਖੋ, ਤਾਂ ਥੋੜੇ ਦਿਨਾਂ ਦੇ ਵਿੱਚ ਹੀ ਤੁਹਾਨੂੰ ਜਿਹੜੇ ਬਾਕਮਾਲ ਰਿਜ਼ਲਟ ਆ, ਜ਼ਬਰਦਸਤ ਰਿਜ਼ਲਟ ਆ, ਉਹ ਤੁਹਾਨੂੰ ਮਿਲਣਗੇ। ਤੇ ਜ਼ਿਆਦਾ ਜਾਣਕਾਰੀ ਵਾਸਤੇ ਆਪਣੇ ਦਿੱਤੇ ਗਏ ਨੰਬਰ ਤੇ ਸੰਪਰਕ ਵੀ ਤੁਸੀਂ ਕਰ ਸਕਦੇ ਹੋ। ਸਤਿ ਸ਼੍ਰੀ ਅਕਾਲ।